ਦੇ ਵਿੱਚ ਇੱਕ ਵੱਡਾ ਵਲਵਲਾ ਉੱਠਿਆ ਹੈ, ਲਹਿਰਾਂ ਉੱਠੀਆਂ ਜਿਵੇਂ ਸਮੁੰਦਰ ਦੇ ਵਿੱਚ ਮਨ ਰੂਪੀ। ਤੇ ਉਸ ਵੇਲੇ ਮਾਂ ਵਾਹੁ ਦਹਾਈ ਤੁਰੀ ਆਉਂਦੀ ਹੈ। ਬੁੱਢੀ ਮਾਂ ਪੈਰ ਅੱਗੇ ਪਿੱਛੇ ਰਖੀਂਦੇ ਨੇ, ਬੜੀ ਜਲਦੀ ਦੇ ਨਾਲ ਤੁਰੀ ਆਉਂਦੀ ਹੈ। ਪਿਤਾ ਜੀ ਆ ਰਹੇ, ਚਾਚਾ ਲਾਲੂ ਜੀ ਆ ਰਹੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੂਰੋਂ ਆਉਂਦਿਆਂ ਵੇਖਣਾ ਕੀਤਾ ਹੈ। ਮਹਾਰਾਜ ਉੱਠ ਕੇ ਖੜੇ ਹੋ ਗਏ। ਸੱਚੇ ਪਾਤਸ਼ਾਹ ਮਹਾਰਾਜ ਅਗਾਂਹ ਹੋ ਕਰਕੇ ਮਿਲਣਾ ਕੀਤਾ ਹੈ, ਪੈਰੀਂ ਹੱਥ ਲਾਉਣਾ ਕੀਤਾ ਆਪਣੇ ਮਾਤਾ ਪਿਤਾ। ਉਸ ਵੇਲੇ ਮਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ ਚਿਹਰਾ ਨਿਹਾਰਦੀ ਹੈ। ਬੜੇ ਦਿਨ ਹੋ ਗਏ ਨੇ, ਅੱਜ ਪੁੱਤਰ ਦੇ ਨਾਲ ਮੇਲ ਹੋਣ ਲੱਗਾ ਹੈ, ਬੜੇ ਚਿਰਾਂ ਦਾ ਵਿਛੋੜਾ ਪਿਆ ਹੋਇਆ ਹੈ। ਵੇਖ ਕੇ ਮਾਂ ਰੱਜਦੀ ਨਹੀਂ ਹੈ। ਕਹਿੰਦੇ ਮੋਹ ਦੇ ਮੋਹ ਰੂਪੀ ਨਦੀ ਦੇ ਵਿੱਚ ਡੁੱਬਦੀ ਜਾ ਰਹੀ ਹੈ, ਸਹਾਰਾ ਕੋਈ ਨਹੀਂ ਮਿਲਦਾ। ਅੱਖਾਂ ਦੇ ਵਿੱਚੋਂ ਦੀ ਹੰਝੂ ਚੱਲ ਪਏ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਗਲਵੱਕੜੀ ਦੇ ਵਿੱਚ ਮਾਂ ਨੇ ਲਿਆ, ਘੁੱਟ ਕੇ ਛਾਤੀ ਦੇ ਨਾਲ ਲਾਇਆ। ਅੱਖਾਂ ਦੇ ਵਿੱਚੋਂ ਦੀ ਹੰਝੂ ਵਗਦੇ ਨੇ, ਉਹਨਾਂ ਹੰਝੂਆਂ ਦੇ ਨਾਲ।